ਹਾਂਜੀ, ਮੈਂ ਅੱਜ ਬਣਾਇਆ ਸੀ ਦਮ ਆਲੂ ਚਾਟ, ਬਹੁਤ ਹੀ ਮਜ਼ੇ ਵਾਲੀ ਔਰ ਬਹੁਤ ਹੀ ਕਰਾਰੀ ਤੇ ਹੈਲਦੀ। ਇੱਕ ਵਾਰੀ ਆਪਣੇ ਬੱਚਿਆਂ ਨੂੰ ਇਹਨੂੰ ਜ਼ਰੂਰ ਬਣਾ ਕੇ ਖਿਲਾਉਣਾ। ਔਰ ਤੁਸੀਂ ਮਟੀਰੀਅਲ ਵੀ ਕੁਛ ਨਹੀਂ ਲੱਗਦਾ, ਘਰ ਦਾ ਹੀ ਸਾਰਾ ਸਮਾਨ ਹੈ, ਕੋਈ ਐਕਸਟਰਾ ਚੀਜ਼ ਨਹੀਂ ਲੱਗਦੀ। ਔਰ ਬੱਚੇ ਇਹ ਚਾਟ ਖਾ ਕੇ ਇੰਨੇ ਖੁਸ਼ ਹੋਣਗੇ ਨਾ ਕਿ ਤੁਹਾਡੀ ਬਹੁਤ ਜ਼ਿਆਦਾ ਤਾਰੀਫ ਕਰਨਗੇ ਤੇ ਬਾਰ-ਬਾਰ ਡਿਮਾਂਡ ਕਰਨਗੇ। ਇਹ ਦੇਖੋ ਜੀ, ਇਹਦੇ 'ਚ ਕਿਹੜਾ ਕਿਹੜਾ ਮਟੀਰੀਅਲ ਪਾਣਾ ਹੈ, ਕਿਸ ਤਰ੍ਹਾਂ ਬਣਾਉਣੀ ਹੈ, ਸ਼ੁਰੂ ਤੋਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਤੁਸੀਂ ਦੇਖਣਾ। ਔਰ ਇਸ ਤਰ੍ਹਾਂ ਦੀ ਚਾਟ ਤੁਹਾਨੂੰ ਬਾਜ਼ਾਰੋਂ ਤਾਂ ਜ਼ਰੂਰ ਮਿਲੇਗੀ, ਪਰ ਹੈਲਦੀ ਨਹੀਂ ਮਿਲੇਗੀ, ਕਿਉਂਕਿ ਤੁਹਾਨੂੰ ਪਤਾ ਹੈ ਕੀ ਕੁਝ ਪਾਉਂਦੇ ਨੇ ਵਿੱਚ, ਚਟਨੀਆਂ ਦੇ ਵਿੱਚ ਕਿੰਨਾ ਗੰਦ ਪਾ ਰਹੇ ਨੇ ਔਰ ਹਰ ਚੀਜ਼ ਮਟੀਰੀਅਲ ਦੇ ਵਿੱਚ ਤੁਸੀਂ ਦੇਖੋ ਕਿ ਮਿਲਾਵਟ ਹੋ ਰਹੀ ਹੈ। ਔਰ ਜਦੋਂ ਤੁਸੀਂ ਆਪਣੇ ਹੱਥਾਂ ਨਾਲ ਬੱਚਿਆਂ ਨੂੰ ਬਣਾ ਕੇ ਦੋਗੇ ਔਰ ਬੜੇ ਖੁਸ਼ ਹੋ ਕੇ ਖਾਣਗੇ ਔਰ ਤੁਹਾਡੀ ਤਾਰੀਫ ਕਰਨਗੇ ਤੇ ਬਾਰ-ਬਾਰ ਡਿਮਾਂਡ ਕਰਨਗੇ। ਇਹ ਦੇਖੋ ਜੀ, ਠੀਕ ਹੈ ਜੀ। ਚਲੋ ਮੈਂ ਰੈਸਪੀ ਸਟਾਰਟ ਕਰਨ ਲੱਗੀ ਹਾਂ ਤੇ ਸ਼ੁਰੂ ਤੋਂ ਐਂਡ ਤੱਕ ਦੇਖਣਾ ਕਿ ਮੈਂ ਕਿਸ ਤਰ੍ਹਾਂ ਬਣਾਈ ਹੈ ਦਮ ਆਲੂ ਚਾਟ, ਔਰ ਤੁਸੀਂ ਵੀ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਣਾ। ਚਲੋ ਜੀ, ਸਟਾਰਟ ਕਰਦੇ ਹਾਂ ਵੀਡੀਓ। ਹੈਲਦੀ ਕਿਚਨ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਦਮ ਆਲੂ ਚਾਟ, ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀ ਹੈ, ਇੰਨਾ ਮਜ਼ਾ ਆਉਂਦਾ ਨਾ ਇਹਨੂੰ ਖਾ ਕੇ। ਤੇ ਤੁਸੀਂ ਬੱਚਿਆਂ ਵਾਸਤੇ ਜ਼ਰੂਰ ਬਣਾ ਸਕਦੇ ਹੋ। ਜਦੋਂ ਤੁਹਾਡੇ ਕੋਲ ਚਟਪਟੀ ਕੋਈ ਚੀਜ਼ ਮੰਗਦੇ ਨੇ ਤੇ ਉਹਨੂੰ ਉਹਨੂੰ ਇਹ ਬਣਾ ਕੇ ਦੇਣਾ ਤੇ ਦੇਖਣਾ ਕਿੰਨੇ ਖੁਸ਼ ਹੋਣਗੇ। ਦਮ ਆਲੂ ਚਾਟ, ਚਾਟ ਤੇ ਬੜੇ ਬੱਚੇ ਖੁਸ਼ ਹੋ ਕੇ ਖਾਂਦੇ ਨੇ। ਇਹਦੇ ਵਾਸਤੇ ਤੁਸੀਂ ਕੀ ਕਰਨਾ, ਵੱਡੇ ਵੱਡੇ ਆਲੂ, ਇਹ ਦੇਖੋ ਮੈਂ ਸਭ ਤੋਂ ਵੱਡਾ ਜਿਹੜਾ ਸਾਈਜ਼ ਸੀ ਨਾ ਆਲੂਆਂ ਦਾ, ਵੈਸੇ ਤਾਂ ਬੜੀ ਮੁਸ਼ਕਲ ਮਿਲਦੇ ਨੇ, ਪਰ ਉੱਥੋਂ ਦੁਕਾਨਾਂ ਤੋਂ ਜਾ ਕੇ ਲੱਭਣੇ ਪੈਂਦੇ ਨੇ। ਆਲੂ ਵੱਡੇ ਹੋਣੇ ਚਾਹੀਦੇ ਨੇ, ਕਿਉਂਕਿ ਅਗਰ ਅਸੀਂ ਆਲੂ ਵੱਡੇ ਲਵਾਂਗੇ ਤਾਂ ਹੀ ਇਹਦੇ 'ਚ ਮਟੀਰੀਅਲ ਭਰਿਆ ਜਾਏਗਾ। ਅਗਰ ਆਲੂ ਛੋਟੇ ਹੋਣਗੇ ਤੇ ਉਹਦੇ 'ਚ ਮਜ਼ਾ ਨਹੀਂ ਆਉਣਾ। ਛੋਟਿਆਂ ਦੇ ਵੀ ਬਣ ਜਾਂਦੇ ਨੇ, ਛੋਟੇ ਛੋਟੇ ਆਲੂ ਵੀ ਤੁਸੀਂ ਲੈ ਕੇ ਉਹਦੇ ਵਿੱਚ ਕਰ ਸਕਦੇ ਹੋ, ਪਰ ਉਹਦੇ 'ਚ ਮਟੀਰੀਅਲ ਬਹੁਤ ਹੀ ਘੱਟ ਆਉਂਦਾ। ਇਸ ਵਾਸਤੇ ਸਾਨੂੰ ਇਹਦੇ ਵਾਸਤੇ ਦਮ ਆਲੂ ਚਾਟ ਵਾਸਤੇ ਵੱਡੇ ਆਲੂ ਲੈਣੇ ਪੈਂਦੇ ਨੇ। ਠੀਕ ਹੈ ਜੀ। ਸਭ ਤੋਂ ਪਹਿਲੇ ਮੈਂ ਆਲੂਆਂ ਨੂੰ ਬੋਇਲ ਕਰ ਲਿਆ। ਆਲੂ ਨੂੰ ਅੱਛੀ ਤਰ੍ਹਾਂ ਬੋਇਲ ਕਰਨਾ, ਚੈੱਕ ਕਰਨਾ ਵਿੱਚ ਚਾਕੂ ਜਾਂ ਚਮਚ ਪਾ ਕੇ ਤੇ ਪਤਾ ਲੱਗ ਜੇ ਕਿ ਹਾਂ ਵਾਕਈ ਇਹ ਗਲ ਗਏ ਨੇ, ਕਿਉਂਕਿ ਅੰਦਰ ਜਿਹੜੇ ਇਹ ਮੋਟੇ ਆਲੂ ਹੁੰਦੇ ਨਾ, ਇਹ ਅੰਦਰੋਂ ਨਹੀਂ ਗਲਦੇ। ਆ ਦੇਖੋ ਜੀ, ਕਿੰਨਾ ਵੱਡਾ ਤੇ ਕਿੰਨਾ ਮੋਟਾ ਆਲੂ ਹੈ, ਦੇਖੋ। ਠੀਕ ਹੈ। ਇਹਦੇ ਵਾਸਤੇ ਚਾਰ ਪੰਜ ਮੈਂ ਸੀਟੀਆਂ ਨੂੰ ਬੋਇਲ ਕੀਤਾ, ਪਰ ਫਿਰ ਵੀ ਥੋੜੇ ਜਿਹੇ ਕੱਚੇ ਸੀ। ਫਿਰ ਮੈਂ ਉਹਨਾਂ ਨੂੰ ਹਾਫ ਹਾਫ ਕਰਕੇ ਫਿਰ ਦੁਬਾਰਾ ਬੋਇਲ ਕੀਤਾ ਤਾਂ ਕਿ ਖਾਣ ਵਿੱਚ ਮਜ਼ਾ ਆਵੇ, ਕਿਉਂਕਿ ਕੱਚੇ ਆਲੂਆਂ ਦਾ ਤਾਂ ਫਿਰ ਮਜ਼ਾ ਨਹੀਂ ਆਉਂਦਾ, ਤੁਹਾਨੂੰ ਪਤਾ ਹੀ ਹੈ। ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਬੋਇਲ ਕਰਕੇ ਇਹਨਾਂ ਨੂੰ ਅੱਛੀ ਤਰ੍ਹਾਂ ਛਿੱਲ ਲੈਣਾ ਤੇ ਹਾਫ ਹਾਫ ਕਰ ਲੈਣਾ। ਹੁਣ ਅਸੀਂ ਸਭ ਤੋਂ ਪਹਿਲੇ ਕੀ ਕਰਾਂਗੇ, ਇਹਨੂੰ ਹਲਕਾ ਹਲਕਾ ਵਿੱਚੋਂ ਕੱਢਾਂਗੇ ਇਹਦੇ ਵਿੱਚੋਂ ਮਟੀਰੀਅਲ, ਔਰ ਬੜੇ ਆਰਾਮ ਨਾਲ ਕੱਢਣਾ ਚਮਚ ਦੇ ਨਾਲ ਜਾਂ ਫੋਕ ਨਾਲ, ਤੇ ਮੈਂ ਤੁਹਾਨੂੰ ਦਿਖਾਨੀ ਆ ਫਿਰ ਅੱਗੇ। ਉਸ ਤੋਂ ਬਾਅਦ ਅਸੀਂ ਇਹਦੇ ਚ ਮਟੀਰੀਅਲ ਕੀ ਕੀ ਪਾਣਾ। ਇਹ ਦੇਖੋ ਜੀ, ਮੈਂ ਇੱਕ ਗ੍ਰੀਨ ਚਟਨੀ ਬਣਾਈ ਹੈ, ਜੋ ਪੁਦੀਨਾ, ਧਨੀਆ ਔਰ ਲਸਣ, ਹਰੀ ਮਿਰਚ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਟੋਮੈਟੋ ਕੈਚਅਪ ਹੈ ਔਰ ਇਹਦੇ ਵਾਸਤੇ ਸਾਨੂੰ ਸੇਵੀਆਂ ਚਾਹੀਦੀਆਂ ਨੇ ਨਮਕੀਨ, ਔਰ ਨਾਲ ਹੀ ਸਾਨੂੰ ਇਹ ਵਾਲੇ ਗਿਰੀਆਂ ਚਾਹੀਦੀਆਂ ਨੇ। ਨਮਕੀਨ ਜਿਹੜੀਆਂ ਸੇਵੀਆਂ ਨੇ ਤੁਸੀਂ ਬਿਲਕੁਲ ਬਰੀਕ ਲੈਣੀਆਂ ਨੇ, ਜਿਹੜਾ ਆਲੂ ਭੁਜੀਆ ਆਉਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਚਾਟ ਵਾਸਤੇ ਹੋਰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਇੱਕ ਮੈਂ ਖੀਰਾ ਦੇਖੋ ਛੋਟਾ ਛੋਟਾ ਬਰੀਕ ਬਰੀਕ ਕੱਟ ਲਿਆ, ਪਿਆਜ਼ ਕੱਟਿਆ, ਧਨੀਆ ਕੱਟਿਆ ਮੈਂ ਔਰ ਹਰੀ ਮਿਰਚ। ਇਹਦੇ ਵਾਸਤੇ ਸਾਨੂੰ ਨਿੰਬੂ ਵੀ ਚਾਹੀਦਾ, ਟਮਾਟਰ ਵੀ ਚਾਹੀਦਾ। ਇਹ ਸਾਰਾ ਮਟੀਰੀਅਲ ਤੋਂ ਇਲਾਵਾ ਸਾਨੂੰ ਨਮਕ, ਮਿਰਚ ਮਸਾਲਾ, ਚਾਟ ਮਸਾਲਾ, ਠੀਕ ਹੈ ਜੀ। ਇੰਨੀਆਂ ਚੀਜ਼ਾਂ ਸਾਰੀਆਂ ਅਸੀਂ ਇਕੱਠੀਆਂ ਕਰਕੇ ਉਸ ਤੋਂ ਬਾਅਦ ਅਸੀਂ ਤਿਆਰੀ ਕਰਾਂਗੇ ਚਾਟ ਵਾਲਾ ਦਮ ਆਲੂ ਚਾਟ ਮਸਾਲਾ, ਠੀਕ ਹੈ ਜੀ। ਚਲੋ ਜੀ, ਅਸੀਂ ਸਟਾਰਟ ਕਰਨ ਲੱਗੇ ਹੁਣ ਬਣਾਉਣੀ ਰੈਸਪੀ, ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਸਭ ਤੋਂ ਪਹਿਲੇ ਆਲੂ ਕਿਸ ਤਰ੍ਹਾਂ ਪਹਿਲੇ ਤਿਆਰ ਕਰਨੇ ਨੇ। ਸਭ ਤੋਂ ਪਹਿਲੇ ਮੇਨ ਕੰਮ ਆਲੂਆਂ ਦਾ ਕਿ ਆਲੂਆਂ ਨੂੰ ਅਸੀਂ ਕਿਸ ਤਰ੍ਹਾਂ ਤਿਆਰ ਕਰਨਾ ਹੈ। ਪਹਿਲੇ ਤਾਂ ਬੋਇਲ ਕਰ ਲੈਣੇ ਨੇ ਔਰ ਛਿੱਲ ਲੈਣੇ ਨੇ, ਉਸ ਤੋਂ ਬਾਅਦ ਤੁਸੀਂ ਹਾਫ ਹਾਫ ਕਰ ਲੈਣੇ ਨੇ, ਠੀਕ ਹੈ ਜੀ, ਕਿਉਂਕਿ ਅਸੀਂ ਹਾਫ ਕਰਾਂਗੇ ਤੇ ਤਾਂ ਹੀ ਸਾਡਾ ਚਾਟ ਬਣੇਗੀ। ਚਲੋ ਜੀ, ਸਟਾਰਟ ਕਰਦੇ ਹਾਂ ਹੁਣ। ਹਾਂਜੀ, ਸਭ ਤੋਂ ਪਹਿਲੇ ਤੁਸੀਂ ਆਲੂ ਦਾ ਪੀਸ ਇੱਕ ਹੱਥ 'ਚ ਪਕੜਨਾ ਹੈ, ਬਹੁਤ ਆਰਾਮ ਦੇ ਨਾਲ ਹਲਕਾ ਹਲਕਾ ਪਹਿਲੇ ਇਹਨੂੰ ਤੁਸੀਂ ਇਹਦੇ 'ਚੋਂ ਆਲੂ ਕੱਢਣਾ ਸਟਾਰਟ ਕਰ ਦੇਣਾ। ਇਸ ਤਰ੍ਹਾਂ ਪਹਿਲੇ ਕੱਟ ਮਾਰਨਾ, ਜਿੰਨਾ ਕੁ ਤੁਸੀਂ ਕੱਢਣਾ ਪਹਿਲੇ ਆਸਤੇ ਆਸਤੇ ਕੱਢੋਗੇ। ਅਗਰ ਤੁਹਾਡਾ ਇਹਦੇ ਨਾਲ ਨਹੀਂ ਨਿਕਲ ਰਿਹਾ ਤੇ ਤੁਸੀਂ ਚਾਕੂ ਨਾਲ ਵੀ ਕੱਟ ਮਾਰ ਸਕਦੇ ਹੋ ਇਸ ਤਰ੍ਹਾਂ, ਠੀਕ ਹੈ ਜੀ। ਪਹਿਲੇ ਇੱਕਦਮ ਤੁਸੀਂ ਨਹੀਂ ਕਰਨਾ, ਕਿਉਂਕਿ ਇੱਕਦਮ ਕਰੋਗੇ ਤੁਹਾਡੇ ਆਲੂ ਦਾ ਟੁੱਟਣ ਦਾ ਫਿਰ ਲੱਗੇਗਾ ਕਿ ਟੁੱਟ ਜਾਏਗਾ ਆਲੂ, ਕਿਉਂਕਿ ਉਬਲੇ ਹੋਏ ਨੇ ਆਲੂ ਤੇ ਇਹ ਟੁੱਟਣ ਦਾ ਵੀ ਦਾ ਡਰ ਹੁੰਦਾ ਹੈ। ਬਿਲਕੁਲ ਆਸਤੇ ਆਸਤੇ ਤੁਸੀਂ ਇਹਨੂੰ ਆਲੂ ਨੂੰ ਵਿੱਚੋਂ ਖਾਲੀ ਕਰ ਲੈਣਾ, ਠੀਕ ਹੈ ਜੀ। ਆਲੂ ਤੁਹਾਡੇ ਕੰਮ ਆ ਜਾਣਗੇ, ਵੇਸਟ ਨਹੀਂ ਜਾਂਦੇ, ਪਰ ਤੁਸੀਂ ਇਸ ਤਰ੍ਹਾਂ ਆਲੂਆਂ ਨੂੰ ਹਲਕੇ ਹਲਕੇ ਤੁਸੀਂ ਇਸ ਤਰ੍ਹਾਂ ਨਿਕਾਲਣਾ ਵਿੱਚੋਂ, ਠੀਕ ਹੈ ਜੀ। ਹਾਂਜੀ, ਅਸੀਂ ਇਹ ਦੇਖੋ ਜੀ, ਮਟੀਰੀਅਲ ਵਿੱਚੋਂ ਆਲੂ ਦੇਖੋ ਕਿੰਨਾ ਵਿੱਚੋਂ ਨਿਕਲ ਗਿਆ। ਤੇ ਇਸ ਤਰ੍ਹਾਂ ਤੁਸੀਂ ਆਲੂ ਨੂੰ ਨਿਕਾਲ ਲੈਣਾ ਸਾਰਾ ਔਰ ਇਹ ਇਸ ਤਰ੍ਹਾਂ ਖਾਲੀ ਕਰ ਲੈਣਾ। ਇਹ ਦੇਖੋ ਜੀ। ਹਾਂਜੀ, ਇਸ ਤਰ੍ਹਾਂ ਤੁਸੀਂ ਆਲੂ ਖਾਲੀ ਕਰ ਲੈਣੇ ਨੇ ਔਰ ਜਿਹੜੇ ਕਿਨਾਰੇ ਨੇ ਥੋੜੇ ਮੋਟੇ ਰੱਖਣੇ ਨੇ। ਅਗਰ ਤੁਸੀਂ ਬਰੀਕ ਕਿਨਾਰਾ ਰੱਖੋਗੇ ਤਾਂ ਤੁਹਾਡਾ ਆਲੂ ਟੁੱਟ ਜਾਏਗਾ, ਠੀਕ ਹੈ ਜੀ। ਇੰਨੀ ਬਹੁਤ ਜ਼ਿਆਦਾ ਇਹਦੇ 'ਚ ਵੀ ਮਟੀਰੀਅਲ ਕਾਫੀ ਆ ਜਾਣਾ। ਇਹ ਦੇਖੋ ਜੀ, ਠੀਕ ਹੈ ਜੀ, ਦੋਨੋਂ ਖਾਲੀ ਕਰ ਦਿੱਤੇ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲੇ ਅਸੀਂ ਇਹਨੂੰ ਸੌਸ ਨੂੰ ਲਗਾਵਾਂਗੇ। ਸਭ ਤੋਂ ਪਹਿਲੇ ਸਾਡੀ ਸੌਸ ਦਾ ਕੰਮ ਹੈ। ਮੈਂ ਇਹਦੇ ਵਿੱਚ ਥੋੜਾ ਨਮਕ ਪਾਣਾ ਭੁੱਲ ਗਈ ਸੀ ਗ੍ਰੀਨ ਵਾਲੀ 'ਚ, ਤੇ ਮੈਂ ਥੋੜਾ ਹਲਕਾ ਜਿਹਾ ਨਮਕ ਪਾ ਰਹੀ ਹਾਂ, ਕਿਉਂਕਿ ਅਸੀਂ ਬਾਅਦ ਵਿੱਚ ਇੰਨਾ ਨਮਕ ਨਹੀਂ ਪਾਣਾ, ਥੋੜਾ ਜਿਹਾ ਉੱਪਰ ਹੀ ਕਰਨਾ, ਠੀਕ ਹੈ ਜੀ। ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ, ਗ੍ਰੀਨ ਵਾਲੀ ਜਿਹੜੀ ਚਟਨੀ ਹੈ, ਜਿਹੜੀ ਮੈਂ ਪੁਦੀਨੇ ਤੇ ਧਨੀਆ ਦੀ, ਲਸਣ ਦੀ ਬਣਾਈ ਹੈ, ਹਰੀ ਮਿਰਚ, ਸਭ ਤੋਂ ਪਹਿਲੇ ਅਸੀਂ ਇਹਨੂੰ ਲਗਾਵਾਂਗੇ, ਠੀਕ ਹੈ ਜੀ।
ਇਹਦੇ ਵਿੱਚ ਚਟਨੀ ਲਗਾ ਦਾਂਗੇ ਗ੍ਰੀਨ ਵਾਲੀ। ਅੱਛੀ ਤਰ੍ਹਾਂ ਸਾਰੀ ਸਪਰੈਡ ਕਰ ਲੈਣੀ ਹੈ ਤੁਸੀਂ ਚਟਨੀ, ਕਿਉਂਕਿ ਜੇ ਚਟਨੀ ਲੱਗੇਗੀ ਤਾਂ ਹੀ ਇਹਦਾ ਕਰਾਰਾਪਨ ਆਏਗਾ। ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਅਸੀਂ ਲਗਾ ਦਾਂਗੇ ਟੋਮੈਟੋ ਕੈਚਅਪ। ਇਸ ਤਰ੍ਹਾਂ ਤੁਸੀਂ ਦੋਨੋਂ ਸੌਸ ਲਗਾ ਦੇਣੀ ਹੈ। ਠੀਕ ਹੈ ਜੀ। ਇਹ ਦੇਖੋ ਜੀ, ਟੋਮੈਟੋ ਕੈਚਅਪ ਵੀ ਅੱਛੀ ਤਰ੍ਹਾਂ ਲਗਾਣੀ ਹੈ, ਇਹ ਨਹੀਂ ਕਿ ਥੋੜ੍ਹੀ ਥੋੜ੍ਹੀ ਲਗਾਣੀ ਹੈ। ਜਿਹੜੇ ਦਮ ਆਲੂ ਚਾਟ ਹੈ ਨਾ ਸਾਡੀ, ਕਰਾਰੀ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਅਸੀਂ ਥੋੜ੍ਹਾ ਥੋੜ੍ਹਾ ਮਟੀਰੀਅਲ ਲਗਾਵਾਂਗੇ। ਤੇ ਬੜੇ ਧਿਆਨ ਦੇ ਨਾਲ ਉਹਨੂੰ ਪਕੜਨਾ, ਇਹਨੂੰ ਦਬਾ ਕੇ ਨਹੀਂ ਪਕੜਨਾ, ਬਿਲਕੁਲ ਸੌਫਟ ਹੱਥ ਨਾਲ। ਹੁਣ ਅਸੀਂ ਦੂਸਰੇ ਦੇ ਵੀ ਇਸ ਤਰ੍ਹਾਂ ਹੀ ਕਰਾਂਗੇ। ਦੂਸਰਾ ਵੀ ਆਲੂ ਲੈ ਕੇ ਜਿਹੜੀ ਦੂਜੀ ਸਾਈਡ ਹੈ, ਪਹਿਲੇ ਗ੍ਰੀਨ ਸੌਸ ਲਗਾਵਾਂਗੇ, ਗ੍ਰੀਨ ਚਟਨੀ ਜਿਹੜੀ ਕਿ ਅਸੀਂ ਬਣਾ ਕੇ ਰੱਖੀ ਹੈ। ਅਗਰ ਤੁਸੀਂ ਦੂਸਰੀ ਚਟਨੀ ਤੁਹਾਡੇ ਕੋਲ ਹੈਗੀ ਹੈ ਚਿੱਲੀ ਚਿੱਲੀ, ਤੇ ਉਹ ਵੀ ਤੁਸੀਂ ਲਗਾ ਸਕਦੇ ਹੋ। ਜ਼ਰੂਰੀ ਨਹੀਂ ਕਿ ਘਰ ਦੀ ਲਗਾਣੀ ਹੈ, ਮੈਂ ਬਣਾ ਕੇ ਰੱਖੀ ਹੋਈ ਸੀ। ਤੇ ਉਸ ਤੋਂ ਬਾਅਦ ਟੋਮੈਟੋ ਸੌਸ। ਹੁਣ ਸਾਡੇ ਦੋਨੋਂ ਚਟਨੀਆਂ ਲੱਗ ਗਈਆਂ ਨੇ ਤੇ ਅਸੀਂ ਹੁਣ ਕੀ ਕਰਾਂਗੇ? ਸਭ ਤੋਂ ਪਹਿਲੇ ਅਸੀਂ ਪਾਵਾਂਗੇ ਇਹਦੇ 'ਚ ਹਲਕੇ ਹਲਕੇ ਪਿਆਜ਼, ਜ਼ਿਆਦਾ ਨਹੀਂ ਮਟੀਰੀਅਲ ਪਾਣਾ। ਠੀਕ ਹੈ ਜੀ। ਨਾਲ ਹੀ ਅਸੀਂ ਪਾ ਦਾਂਗੇ ਟਮਾਟਰ, ਥੋੜ੍ਹੇ ਜਿਹੇ ਟਮਾਟਰ ਪਾਵਾਂਗੇ। ਉਸ ਤੋਂ ਬਾਅਦ ਥੋੜ੍ਹਾ ਧਨੀਆ ਪਾਵਾਂਗੇ, ਥੋੜ੍ਹਾ ਜਿਹਾ ਅਸੀਂ ਖੀਰਾ ਪਾਵਾਂਗੇ। ਹਰ ਇੱਕ ਚੀਜ਼ ਪਾਣੀ ਹੈ, ਪਰ ਥੋੜ੍ਹੀ ਥੋੜ੍ਹੀ ਪਾਣੀ ਹੈ, ਜਿੰਨਾ ਕਿ ਤੁਹਾਡਾ ਮਟੀਰੀਅਲ ਇਹਦੇ ਆ ਸਕਦਾ। ਠੀਕ ਹੈ। ਔਰ ਨਾਲ ਹੀ ਪਾਵਾਂਗੇ ਹਰੀ ਮਿਰਚ। ਹਰੀ ਮਿਰਚ ਤੁਸੀਂ ਦੇਖ ਲੈਣਾ, ਬੱਚੇ ਅਗਰ ਖਾਂਦੇ ਨੇ ਠੀਕ ਹੈ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਤੇ ਨਾਲ ਅਸੀਂ ਪਾਵਾਂਗੇ ਹੁਣ ਜੋ ਸਾਡੀਆਂ ਗਿਰੀਆਂ ਨੇ ਭੁੱਜੀਆਂ ਹੋਈਆਂ, ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਨਮਕੀਨ। ਠੀਕ ਹੈ ਜੀ। ਹੁਣ ਨਮਕੀਨ ਪਾਉਣ ਤੋਂ ਬਾਅਦ ਤੁਸੀਂ ਫਿਰ ਜਿਹੜੀ ਤੁਹਾਡੀ ਟੋਮੈਟੋ ਕੈਚਅਪ ਹੈ, ਉਹ ਪਾ ਦੋਗੇ ਤੁਸੀਂ ਉੱਪਰ। ਸਾਰਾ ਮਟੀਰੀਅਲ ਪਾਉਣ ਤੋਂ ਬਾਅਦ ਟੋਮੈਟੋ ਕੈਚਅਪ ਫਿਰ ਪਾ ਦੇਣੀ ਹੈ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਕਰਾਂਗੇ ਬੰਦ। ਅਸੀਂ ਦੂਸਰੀ ਸਾਈਡ 'ਚ ਕੁਝ ਨਹੀਂ ਪਾਣਾ, ਸਾਈਡਾਂ ਮਿਲਾ ਕੇ ਅਸੀਂ ਇਹਨੂੰ ਬੰਦ ਕਰ ਦੇਣਾ, ਕਿਉਂਕਿ ਇਹ ਦੇਖੋ, ਅਸੀਂ ਐਸੇ ਵਿੱਚ ਉੱਪਰ ਤੱਕ ਭਰ ਲਿਆ ਕਿ ਸਾਡਾ ਮਟੀਰੀਅਲ ਜਿਹੜਾ ਦੂਸਰੇ ਆਲੂ ਵਿੱਚ ਵੀ ਚਲਾ ਜਾਏਗਾ। ਠੀਕ ਹੈ ਜੀ।
ਥੋੜ੍ਹਾ ਜਿਹਾ ਫੇਰ ਉੱਪਰ ਧਨੀਆ ਪਾ ਦਾਂਗੇ, ਜਾਂ ਤੁਸੀਂ ਦੂਸਰੇ 'ਚ ਵੀ ਪਾ ਸਕਦੇ ਹੋ, ਦੂਸਰੇ ਆਲੂ ਵਿੱਚ ਵੀ। ਅਗਰ ਉੱਥੇ ਨਹੀਂ ਆ ਰਿਹਾ ਤੇ ਦੂਸਰੇ ਆਲੂ 'ਚ ਪਾ ਦਿਓ, ਠੀਕ ਹੈ ਜੀ। ਤੇ ਇਹਨੂੰ ਹੌਲੀ ਜਿਹਾ ਅਸੀਂ ਇਹਨੂੰ ਬੰਦ ਕਰ ਦੇਣਾ, ਬਿਲਕੁਲ ਜਿਵੇਂ ਕੋਈ ਡੱਬੀ ਬੰਦ ਕਰੀਦੀ ਹੈ। ਇਹ ਦੇਖੋ ਜੀ, ਸਾਡਾ ਬਿਲਕੁਲ ਇਕੁਅਲ ਆ ਗਿਆ। ਇਹ ਤੁਸੀਂ ਆਲੂ ਦੇਖ ਸਕਦੇ ਹੋ ਸਾਈਡ ਤੋਂ, ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਮੇਨ ਕੰਮ ਜਿਹੜਾ ਹੈ ਅਸੀਂ ਉਹ ਕਰਨਾ, ਟੁੱਥ ਪਿਕ ਲਗਾਉਣੇ ਨੇ। ਕਟਿੰਗ ਕਰਨੀ ਤੋਂ ਪਹਿਲੇ ਅਸੀਂ ਟੁੱਥ ਪਿਕ ਲਗਾਵਾਂਗੇ। ਅਗਰ ਤੁਸੀਂ ਜਿੰਨੇ ਪੀਸ ਬਣਾਉਣੇ ਨੇ, ਤੁਹਾਨੂੰ ਉਨੇ ਟੁੱਥ ਪਿਕ ਵੀ ਲਗਾਉਣੇ ਪੈਣਗੇ। ਅਗਰ ਛੇ ਕਰਨੇ ਨੇ ਤਾਂ ਛੇ ਲਗਾ ਦਿਓ, ਅਗਰ ਤੁਸੀਂ ਤਿੰਨ ਕਰਨੇ ਨੇ ਤਾਂ ਤਿੰਨ ਟੁੱਥ ਪਿਕ ਲਗਾਉਣੇ ਨੇ, ਠੀਕ ਹੈ ਜੀ, ਤਾਂ ਕਿ ਜਦੋਂ ਤੁਸੀਂ ਚਾਟ ਖਾਣੀ ਹੈ ਤੇ ਤੁਹਾਡੇ ਪੀਸ ਦੇ ਵਿੱਚੋਂ ਮਟੀਰੀਅਲ ਨਾ ਨਿਕਲੇ। ਬਸ ਹੱਥ ਪਕੜਨ ਵਾਸਤੇ ਥੋੜ੍ਹਾ ਜਿਹਾ ਛੱਡਣਾ ਤਾਂ ਕਿ ਤੁਹਾਡਾ ਮਟੀਰੀਅਲ ਬਾਹਰ ਨਾ ਨਿਕਲੇ। ਹੁਣ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ ਕਿ ਚਲੇ ਗਏ ਨਾ, ਟੁੱਥਪਿਕ ਥੱਲੇ ਤੱਕ ਚਲਾ ਗਿਆ, ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਇੱਕ ਚਾਕੂ ਦੀ ਸਹਾਇਤਾ ਦੇ ਨਾਲ ਇਹਦੇ ਪੀਸ ਕਰ ਦਾਂਗੇ। ਚਾਹੇ ਤੁਸੀਂ ਹੱਥ 'ਚ ਪਕੜ ਕੇ ਕਰ ਲਓ, ਚਾਹੇ ਪਲੇਟ 'ਚ ਵਿੱਚ ਰੱਖ ਕੇ ਕਰ ਲਓ, ਪਰ ਇਹ ਧਿਆਨ ਰੱਖਣਾ ਕਿ ਇਹ ਖਿੱਲਰਨੇ ਨਹੀਂ ਚਾਹੀਦੇ। ਟੁੱਥਪਿਕ ਹੋਰ ਜ਼ਰੂਰਤ ਹੈ ਤਾਂ ਲਗਾ ਲੈਣਾ, ਪਰ ਇਹ ਖਿੱਲਰਨੇ ਨਹੀਂ ਚਾਹੀਦੇ। ਅਗਰ ਤੁਹਾਡਾ ਮਟੀਰੀਅਲ ਖਿੱਲਰ ਗਿਆ ਤੇ ਫਿਰ ਉਹਦਾ ਟੇਸਟ ਨਹੀਂ ਆਉਣਾ। ਸਾਈਡਾਂ ਤੇ ਫਿਰ ਤੁਸੀਂ ਲਗਾ ਸਕਦੇ ਹੋ ਤਾਂ ਕਿ ਜਿਹੜਾ ਤੁਹਾਡਾ ਮਟੀਰੀਅਲ ਹੈ ਬਾਹਰ ਨਾ ਨਿਕਲੇ। ਠੀਕ ਹੈ ਜੀ। ਟੂਥਪਿਕ ਚਾਹੇ ਛੇ ਲਾ ਲਓ, ਚਾਹੇ ਅੱਠ ਲਾ ਲਓ, ਇਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ, ਇਹ ਤਾਂ ਬਾਅਦ 'ਚ ਨਿਕਲ ਹੀ ਜਾਣੇ ਨੇ। ਬਸ ਇਹ ਹੁੰਦਾ ਕਿ ਤੁਹਾਡਾ ਜਦੋਂ ਤੁਸੀਂ ਖਾਣਾ ਤਾਂ ਤੁਹਾਡਾ ਮਟੀਰੀਅਲ ਮੂੰਹ ਵਿੱਚ ਜਾਣਾ ਚਾਹੀਦਾ। ਇਹ ਦੇਖੋ ਜੀ, ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਹੁਣ ਅਸੀਂ ਕਟਿੰਗ ਕਰਾਂਗੇ। ਕਟਿੰਗ ਵਾਸਤੇ ਤੁਸੀਂ ਜਗ੍ਹਾ ਰੱਖ ਦੇਣੀ ਹੈ। ਇਹਨੂੰ ਤੁਸੀਂ ਹੱਥ 'ਚ ਪਕੜ ਕੇ ਵੀ ਕਟਿੰਗ ਕਰ ਸਕਦੇ ਹੋ ਔਰ ਉਸ ਤਰ੍ਹਾਂ ਨਾਰਮਲ ਕਰਨੀ ਹੈ ਪਲੇਟ 'ਚ ਰੱਖ ਕੇ ਤਾਂ ਵੀ ਕਰ ਸਕਦੇ ਹੋ। ਹੱਥ ਨਾਲ ਇਹ ਹੋ ਜਾਏਗਾ ਕਿ ਸਪੋਰਟ ਰਹੇਗੀ ਹੱਥ ਦੀ ਤੇ ਤੁਹਾਡਾ ਮਟੀਰੀਅਲ ਕਿਧਰੇ ਜਾਏਗਾ ਨਹੀਂ, ਠੀਕ ਹੈ ਜੀ। ਬਿਲਕੁਲ ਐਂਡ ਤੱਕ ਕੱਟ ਲਗਾਉਣਾ। ਜਿਹੜੇ ਟੁੱਥ ਪਿਕ ਨੇ ਤੁਸੀਂ ਉਸ ਹਿਸਾਬ ਨਾਲ ਲਗਾਉਣੇ ਨੇ ਤਾਂ ਕਿ ਤੁਹਾਡੇ ਚਾਕੂ ਦੇ ਵਿੱਚ ਕੋਈ ਅੜਚਨ ਨਾ ਆਵੇ ਕਟਿੰਗ ਦੇ ਵਿੱਚ। ਇਹ ਤੁਹਾਡਾ ਬਣ ਗਿਆ ਦਮ ਆਲੂ ਚਾਟ।
ਤੁਸੀਂ ਇਸ ਤਰ੍ਹਾਂ ਟੁੱਥਪਿਕ ਪਕੜਨਾ ਤੇ ਆਪਣਾ ਤੁਸੀਂ ਇਹਨੂੰ ਖਾ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਪਲੇਟ ਵਿੱਚ ਰੱਖਣਾ ਤੇ ਇਸ ਤਰ੍ਹਾਂ ਤੁਸੀਂ ਪੀਸ ਚੁੱਕ ਚੁੱਕ ਕੇ ਖਾ ਲੈਣਾ, ਠੀਕ ਹੈ। ਇਹ ਲਓ ਜੀ, ਤੁਹਾਡਾ ਬਣ ਗਿਆ ਦਮ ਆਲੂ ਚਾਟ। ਹੁਣ ਚਾਹੇ ਖਿੱਲਰਦੇ ਨੇ ਖਿੱਲਰ ਜਾਣ, ਪਰ ਇਹ ਤੁਹਾਡਾ ਹੋਣਾ ਚਾਹੀਦਾ ਕਿ ਤੁਹਾਡਾ ਮਟੀਰੀਅਲ ਬਾਹਰ ਨਹੀਂ ਜਾਣਾ ਚਾਹੀਦਾ। ਇੱਕ ਇੱਕ ਪੀਸ ਤੁਸੀਂ ਚੁੱਕ ਕੇ ਇਸ ਤਰ੍ਹਾਂ ਖਾ ਸਕਦੇ ਹੋ। ਹੁਣ ਅਸੀਂ ਆਰਾਮ ਨਾਲ ਟੁੱਥਪਿਕ ਨਿਕਾਲ ਦੇਵਾਂਗੇ, ਸਾਈਡ ਤੇ ਰੱਖਦੇ ਜਾਵਾਂਗੇ। ਟੁੱਥਪਿਕ ਲਗਾਉਣ ਦਾ ਇਹੀ ਮਤਲਬ ਹੁੰਦਾ ਹੈ ਕਿ ਤੁਹਾਡਾ ਮਟੀਰੀਅਲ ਹੈ ਜਿਹੜਾ ਬਾਹਰ ਨਾ ਨਿਕਲੇ, ਠੀਕ ਹੈ ਜੀ। ਔਰ ਹੱਥ ਦੀ ਸਪੋਰਟ ਰੱਖਣੀ ਹੈ ਇਹਨੂੰ, ਅਜੇ ਇੱਕਦਮ ਨਹੀਂ ਛੱਡਣਾ ਤੁਸੀਂ। ਇਸ ਤਰ੍ਹਾਂ ਟੁੱਥਪਿਕ ਸਾਈਡ ਤੇ ਰੱਖ ਦੇਣੇ ਨੇ, ਠੀਕ ਹੈ ਜੀ। ਤੇ ਹੁਣ ਤੁਸੀਂ ਚਾਕੂ ਨਾਲ ਚੈੱਕ ਕਰ ਲਓ ਕਿ ਕਿੱਥੇ ਨਹੀਂ ਕੱਟ ਵੱਜਿਆ ਤੇ ਉੱਥੇ ਵੀ ਤੁਸੀਂ ਲਗਾ ਕੇ ਆਰਾਮ ਨਾਲ ਤੁਸੀਂ ਆਪਣੀ ਚਾਟ ਖਾਓ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਖੋਲ ਕੇ ਦਿਖਾਨੀ ਆ ਕਿ ਕਿੰਨੀ ਵਧੀਆ ਤੁਹਾਡੀ ਚਾਟ ਬਣੀ ਹੈ। ਇਹ ਦੇਖੋ ਜੀ, ਦੇਖਦੇ ਹੀ ਮੂੰਹ 'ਚ ਪਾਣੀ ਆ ਰਿਹਾ ਨਾ। ਸਾਰੀ ਕਟਿੰਗ ਕਰ ਲੈਣੀ ਹੈ ਇਸ ਤਰ੍ਹਾਂ ਹੀ ਤੁਸੀਂ। ਇਹ ਦੇਖੋ ਜੀ, ਥੋੜੀ ਬਣ ਗਈ ਚਾਟ, ਤਿਆਰ ਹੋ ਗਈ। ਇੱਧਰੋਂ ਦੋ ਪੀਸ ਰਹਿ ਗਏ ਨੇ, ਇਹ ਵੀ ਕਟਿੰਗ ਕਰ ਦਵਾਂ। ਹਾਂਜੀ, ਇਹ ਲੋ ਜੀ, ਸਾਡੀ ਆਲੂ ਦਮ ਆਲੂ ਚਾਟ ਤਿਆਰ ਹੋ ਗਈ ਹੈ ਜੀ ਬਿਲਕੁਲ। ਔਰ ਨਾਲ ਹੀ ਸਾਡੇ ਟੁੱਥ ਪਿਕ ਪਏ ਹੋਏ ਨੇ ਤੇ ਅਸੀਂ ਇਹਨੂੰ ਆਰਾਮ ਦੇ ਨਾਲ ਇੰਜੋਏ ਕਰ ਸਕਦੇ ਹਾਂ। ਔਰ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਹੈ। ਦੇਖੋ ਜੀ, ਦੂਜਾ ਵੀ ਆਲੂ ਪਿਆ ਹੋਇਆ, ਮੈਂ ਬਣਾਉਣ ਲੱਗਿਆ ਇੱਕ ਹੋਰ। ਔਰ ਇਹ ਜਿਹੜਾ ਦੇਖੋ ਮਟੀਰੀਅਲ ਜਿਹੜਾ ਬਚ ਗਿਆ, ਤੁਸੀਂ ਆਲੂ ਵਾਸਤੇ ਯੂਜ਼ ਕਰ ਸਕਦੇ ਹੋ, ਪਰੌਂਠੀ ਵਾਸਤੇ, ਪੂੜੀ ਵਾਸਤੇ, ਚਾਹੇ ਤੁਸੀਂ ਜਿਸ ਤਰ੍ਹਾਂ ਸੈਂਡਵਿਚ ਬਣਾ ਲਓ, ਇਹ ਆਲੂ ਤੁਹਾਡੇ ਵੇਸਟ ਨਹੀਂ ਜਾਣਗੇ, ਠੀਕ ਹੈ ਜੀ। ਕਿਉਂਕਿ ਅਸੀਂ ਇਹਦੇ ਵਿੱਚ ਮਸਾਲਾ ਭਰਨਾ ਹੁੰਦਾ ਹੈ, ਇਸ ਵਾਸਤੇ। ਤੇ ਟਰਾਈ ਕਰਨਾ ਬੱਚੇ, ਕਰੋ ਟਰਾਈ ਕਰੋ। ਤੇ ਅਸੀਂ ਹੁਣ ਖਾ ਕੇ ਦੇਖਦੇ ਹਾਂ। ਉਹਦੇ ਉੱਤੇ ਹਲਕਾ ਜਿਹਾ ਅਸੀਂ ਪਾਵਾਂਗੇ ਚਾਟ ਮਸਾਲਾ। ਹੁਣ ਅਸੀਂ ਇਹਦੇ ਤੇ ਪਾਣਾ ਚਾਟ ਮਸਾਲਾ। ਸਭ ਤੋਂ ਪਹਿਲੇ ਕਾਲੀ ਮਿਰਚ ਤੇ ਚਾਟ ਮਸਾਲਾ ਤੇ ਨਮਕ, ਹਲਕਾ ਜਿਹਾ ਨਮਕ ਵੀ ਪਾਵਾਂਗੇ। ਇਹ ਚਾਟ ਮਸਾਲਾ ਤੇ ਕਾਲੀ ਮਿਰਚ, ਠੀਕ ਹੈ ਜੀ। ਤੇ ਹਲਕਾ ਜਿਹਾ ਅਸੀਂ ਪਾਵਾਂਗੇ ਨਮਕ।
ਇਹ ਲਓ ਜੀ, ਸਾਡੀ ਚਾਟ ਤਿਆਰ ਹੋ ਗਈ ਬਿਲਕੁਲ। ਹਾਂਜੀ, ਦੇਖੋ ਕਿੰਨੀ ਵਧੀਆ ਦਮ ਆਲੂ ਚਾਟ ਬਣ ਗਈ ਹੈ। ਇਸ ਜੇ ਬੱਚੇ ਹੋਰ ਨਮਕੀਨ ਪਸੰਦ ਕਰਦੇ ਨੇ ਤੇ ਤੁਸੀਂ ਹੋਰ ਵੀ ਉੱਪਰ ਪਾ ਕੇ ਉਹਨਾਂ ਨੂੰ ਜ਼ਿਆਦਾ ਸਾਰਾ ਵੀ ਦੇ ਸਕਦੇ ਹੋ। ਇੱਕ ਜ਼ਰੂਰੀ ਨਹੀਂ ਹੈ, ਕਿਉਂਕਿ ਅਸੀਂ ਆਲੂ ਦੇ ਮੁਤਾਬਿਕ ਉਸ ਤਰ੍ਹਾਂ ਪਾਇਆ ਸੀ ਪਹਿਲੇ, ਤੇ ਹੁਣ ਅਸੀਂ ਹੋਰ ਵੀ ਨਮਕੀਨ ਪਾ ਸਕਦੇ ਹਾਂ। ਔਰ ਨਮਕ ਚੈੱਕ ਕਰ ਲੈਣਾ, ਅਗਰ ਨਮਕ ਦੀ ਜ਼ਰੂਰਤ ਪਈ ਤਾਂ ਜ਼ਰੂਰ ਪਾਣਾ। ਹੋਰ ਸੌਸ ਪਾਣੀ ਹੈ, ਟੋਮੈਟੋ ਸੌਸ ਹੋਰ ਪਾਣੀ ਹੈ ਤੇ ਹੋਰ ਵੀ ਪਾ ਸਕਦੇ ਹੋ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਬੱਚੇ ਬਹੁਤ ਪਸੰਦ ਕਰਨਗੇ। ਦੇਖੋ ਜੀ, ਕਿੰਨੀ ਵਧੀਆ ਚਾਟ ਬਣੀ ਹੈ। ਇਹਨੂੰ ਕਹਿੰਦੇ ਦਮ ਆਲੂ ਚਾਟ। ਇਹ ਦੇਖੋ ਜੀ, ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਸਾਡੀਆਂ ਗਲੀਆਂ ਦੇ ਵਿੱਚ ਰੇਹੜੀਆਂ ਵਾਲੇ ਆ ਕੇ ਬਣਾਉਂਦੇ ਹੁੰਦੇ ਸੀ ਤੇ ਦਿੰਦੇ ਸੀ। ਉੱਪਰ ਅੱਛੀ ਤਰ੍ਹਾਂ ਚਟਨੀਆਂ ਪਾ ਪਾ ਕੇ ਇੰਨੀਆਂ ਟੇਸਟੀ ਬਣਾ ਦਿੰਦੇ ਹੁੰਦੇ ਸੀ, ਮਜ਼ਾ ਆ ਜਾਂਦਾ ਸੀ ਖਾ ਕੇ। ਮੇਰਾ ਬੜਾ ਦਿਲ ਕਰ ਰਿਹਾ ਸੀ ਕਿ ਤੁਹਾਡੇ ਨਾਲ ਮੈਂ ਰੈਸਪੀ ਟਰਾਈ ਕਰਾਂ, ਕਿਉਂਕਿ ਅਸੀਂ ਸਾਹਮਣੇ ਦੇਖਦੇ ਹੁੰਦੇ ਸੀਗੇ ਉਹਨਾਂ ਨੂੰ ਬਣਾਉਂਦੇ, ਤੇ ਸਾਨੂੰ ਆਪਣਾ ਅੱਜ ਬਚਪਨ ਯਾਦ ਆ ਰਿਹਾ ਦੇਖ ਕੇ। ਤੇ ਮੇਰਾ ਬਹੁਤ ਦਿਲ ਕਰ ਰਿਹਾ ਸੀ ਕਿ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂ। ਤੁਸੀਂ ਆਪਣੇ ਬੱਚਿਆਂ ਨੂੰ ਇੱਕ ਵਾਰੀ ਬਣਾ ਕੇ ਜ਼ਰੂਰ ਦਿਖਾਣਾ ਔਰ ਦੇਖਣਾ, ਖਾਣਗੇ ਤਾਂ ਤੁਹਾਡੀ ਇੰਨੀ ਤਾਰੀਫ ਕਰਨਗੇ ਨਾ। ਹੁਣ ਅਸੀਂ ਲਾਸਟ ਵਾਲਾ ਪ੍ਰੋਸੈਸ ਕੀ ਕਰਨਾ ਕਿ ਇਹਦੇ ਉੱਤੇ ਅਸੀਂ ਆਪਾਂ ਨਿੰਬੂ ਨਿਚੋੜਾਂਗੇ। ਠੀਕ ਹੈ ਜੀ। ਨਿੰਬੂ ਨਿਚੋੜਨ ਤੋਂ ਪਹਿਲਾਂ ਇੱਕ ਵਾਰੀ ਨਮਕ ਜ਼ਰੂਰ ਚੈੱਕ ਕਰ ਲੈਣਾ, ਕਿਉਂਕਿ ਤੁਸੀਂ ਬਾਅਦ ਵਿੱਚ ਪਾਓਗੇ ਤੇ ਉਹ ਨਹੀਂ ਇੰਨਾ ਮਜ਼ਾ ਆਉਣਾ। ਨਿੰਬੂ ਨੂੰ ਬਾਅਦ ਚ ਨਿਚੋੜਨਾ, ਪਹਿਲੇ ਤੁਸੀਂ ਨਮਕ ਚੈੱਕ ਕਰ ਲੈਣਾ। ਜਿੰਨਾ ਤੁਸੀਂ ਨਿੰਬੂ ਖੱਟਾ ਜਿੰਨਾ ਖਾਣਾ ਚਾਹੁੰਦੇ ਹੋ ਉਨਾ ਤੁਸੀਂ ਪਾ ਦਿਓ। ਔਰ ਬੜੇ ਮਜ਼ੇ ਵਾਲੀ ਚਾਟ ਬਣਦੀ ਨੇ, ਇੰਨੀ ਕੁ ਕਰਾਰੀ ਬਣਦੀ ਹੈ ਨਾ ਇਹ ਵਾਲੀ। ਜਦੋਂ ਅਸੀਂ ਮਟੀਰੀਅਲ ਇਸ ਤਰ੍ਹਾਂ ਭਰ ਕੇ ਤੇ ਉਹਨੂੰ ਬਾਅਦ ਚ ਕਟਿੰਗ ਕਰਦੇ ਨਾ, ਬਹੁਤ ਹੀ ਮਜ਼ਾ ਆਉਂਦਾ ਇਸ ਤਰ੍ਹਾਂ ਖਾ ਕੇ। ਤੇ ਇੱਕ ਵਾਰੀ ਜ਼ਰੂਰ ਬੱਚਿਆਂ ਨੂੰ ਬਣਾ ਕੇ ਦੇਣਾ, ਠੀਕ ਹੈ ਜੀ। ਨਿੰਬੂ ਨਿਚੋੜ ਕੇ ਨਾ ਖੱਟੀ ਮਿੱਠੀ ਜਿਹੀ ਬਹੁਤ ਥੋੜ੍ਹੀ ਖੱਟੀ ਖੱਟੀ ਬਣ ਜਾਂਦੀ ਹੈ, ਕਿਉਂਕਿ ਅਸੀਂ ਅੱਗੇ ਚਟਨੀਆਂ ਵੀ ਪਾਈਆਂ ਨੇ। ਤੇ ਜਦੋਂ ਉੱਤੇ ਨਿੰਬੂ ਨਿਚੋੜਾਂਗੇ, ਨਿੰਬੂ ਦਾ ਦੇਖੋ ਟੇਸਟ ਆਪਣਾ ਔਰ ਚਟਨੀਆਂ ਦਾ ਟੇਸਟ ਆਪਣਾ। ਇਸ ਵਾਸਤੇ ਨਿੰਬੂ ਦੀ ਖਟਿਆਈ ਜਿਹੜੀ ਹੁੰਦੀ ਹੈ ਉਹ ਅਲੱਗ ਹੁੰਦੀ ਹੈ, ਉਹ ਅਲੱਗ ਟੇਸਟ ਹੁੰਦਾ ਤੇ ਸੁਗੰਧ ਵੀ ਬੜੀ ਵਧੀਆ ਆਉਂਦੀ ਇਹਦੇ ਵਿੱਚੋਂ। ਠੀਕ ਹੈ ਜੀ। ਜਿਹੜੇ ਬੀਜ ਬੂਜ ਗਿਰੇ ਨੇ ਉਹ ਚੁੱਕ ਲੈਣਾ, ਨਿਕਾਲੇ ਤਾਂ ਸੀ ਮੈਂ, ਪਰ ਇੱਕ ਅੱਧਾ ਫਿਰ ਵੀ ਰਹਿ ਗਿਆ। ਇਹ ਦੇਖੋ ਜੀ, ਤਿਆਰ ਹੋ ਗਈ ਹੁਣ ਚਾਟ। ਤੇ ਤੁਸੀਂ ਕੀ ਕਰਨਾ, ਐਸੇ ਟੁੱਥਪਿਕ ਦੇ ਨਾਲ ਹੀ ਤੁਸੀਂ ਇਹ ਚਾਟ ਨੂੰ ਖਾਣਾ। ਠੀਕ ਹੈ ਜੀ। ਇਸ ਤਰ੍ਹਾਂ ਇੱਕ ਇੱਕ ਪੀਸ ਚੁੱਕਦੇ ਜਾਓ ਤੇ ਖਾਂਦੇ ਜਾਓ ਔਰ ਬਹੁਤ ਹੀ ਮਜ਼ਾ ਆਉਂਦਾ ਇਸ ਤਰ੍ਹਾਂ ਖਾਣ ਨਾਲ। ਬਹੁਤ ਟੇਸਟੀ ਬਣੀ ਹੈ, ਮਜ਼ਾ ਆ ਗਿਆ ਖਾ ਕੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ।